ਇੱਥੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਆਪਦੇ ਭਾਣੇ ਵਰਤਾਉਣ ਦਾ ਕਾਰਨ ਦਾ ਜ਼ਿਕਰ ਕੀਤਾ ਕਿ ਅਸੀਂ ਭਾਈ ਅਰਥਮੱਲ ਜੀ ਆਪਣੇ ਸਰੀਰ ਨੂੰ ਕੁਰਬਾਨ ਕਰਨਾ ਹੈ। ਇਹਨੇ ਕਿਹਾ ਮਹਾਰਾਜ ਕਾਰਨ ਕੀ ਹੈ? ਉਸ ਵੇਲੇ ਸਤਿਗੁਰੂ ਜੀ ਨੇ ਕਾਰਨ ਦੱਸਿਆ ਸੀ। ਫਿਰ ਇਹਨੂੰ ਉੱਥੇ ਭੇਡਾਂ ਦੇ ਖੁਰਾਂ ਦੇ ਨਾਲ ਨੀਵਾਂ ਥਾਂ ਤੇ ਦਬ ਗਿਆ। ਦੱਬਣ ਦੇ ਨਾਲ ਸਾਧ ਸੰਗਤ ਜੋ ਪੱਟ ਕੇ ਵੇਖਿਆ, ਸੱਤਾਂ ਪਾਤਸ਼ਾਹੀਆਂ ਦਾ ਖਜ਼ਾਨਾ ਮਿਲਿਆ। ਉਹ ਧਨ ਨੂੰ ਪਾ ਕੇ ਇਸ ਨੇ ਆਪਣੇ ਪੁੱਤਰ ਬਾਬਰ ਦੇ ਤਾਈਂ ਬਾਦਸ਼ਾਹ ਬਣਾ ਕੇ ਬਿਠਾਇਆ। ਇਸ ਪ੍ਰਕਾਰ ਸਾਧ ਸੰਗਤ ਜੀ ਅਠਾਰਾਂ ਹਮਲੇ ਉਸ ਨੇ ਕੀਤੇ ਸਨ। ਕਿਉਂ ਇਹ ਮੁਗਲਾਂ ਦਾ ਰਾਜ ਸਮਾਪਤ ਹੋਇਆ ਸੀ। ਇਹ ਗੁਰੂ ਸਾਹਿਬ ਦੇ ਬਚਨ ਹਨ। ਆਪ ਨਠਤਰੇ ਜਾਨ ਸਤਾਨਵੇਂ ਹੋਰ ਪੀਰ ਸੀ ਮਰਦ ਕਾ ਚੇਲਾ, ਖਾਲਸਾ ਮਰਦ ਦਾ ਚੇਲਾ ਪ੍ਰਗਟ ਹੋਵੇਗਾ। ਗੁਰੂ ਮਹਾਰਾਜ ਸਾਹਿਬ ਚੱਕੀ ਨੂੰ ਹੱਥ ਨਹੀਂ ਲਾਉਂਦੇ, ਨਾਨਕ ਪ੍ਰਕਾਸ਼ 'ਚ ਲਿਖਿਆ ਹੋਇਆ ਹੈ, ਗਲਾ ਪਾਈ ਜਾਂਦੇ ਆਪੇ ਚੱਕੀ ਫਿਰਦੀ ਹੈ। ਅਤੇ ਭਾਈ ਮਨੀ ਸਿੰਘ ਸਾਹਿਬ ਦੀ ਜਨਮ ਸਾਖੀ ਲਿਖਿਆ ਹੈ, ਗਿਆਰਾਂ ਸੌ ਫਕੀਰ ਵੀ ਕੈਦੀ ਕੀਤਾ ਸੀ ਬਾਬਰ ਦਾ। ਉਹਨਾਂ ਦੀਆਂ ਚੱਕੀਆਂ ਬਹੁਤ ਔਖੇ ਸਨ ਮਾਰਨ ਕਿ ਆਪੇ ਫਿਰਨਗੀਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਸਾਰੇ ਜਾਪ ਕਰਨ ਲੱਗੇ, ਗਲਾ ਪਾਈ ਜਾਣ, ਗਿਆਰਾਂ ਸੌ ਚੱਕੀ ਆਪੇ ਫਿਰਨ ਲੱਗ ਗਈ। ਉਸ ਵੇਲੇ ਬਾਬਰ ਨੇ ਆ ਕੇ ਗੁਰੂ ਸਾਹਿਬ ਦੇ ਚਰਨ ਪਕੜੇ ਕਿ ਮਹਾਰਾਜ ਮੈਨੂੰ ਮੇਰੀ ਗਲਤੀ ਮਾਫ ਕਰੋ, ਜੇ ਮੈਨੂੰ ਪਤਾ ਹੁੰਦਾ ਇਸ ਪ੍ਰਕਾਰ ਦੇ ਇੱਥੇ ਮਹਾਂਪੁਰਖ ਸਨ ਤੇ ਮੈਂ ਕਦੇ ਇਹਨਾਂ ਨੂੰ ਨਾ ਮਾਰਦਾ। ਕਿ ਬਈ ਜਿੰਨਾ ਚਿਰ ਨਿਆਂ ਕਰੋਗੇ ਓਨਾ ਚਿਰ ਤੁਸੀਂ ਬਾਦਸ਼ਾਹੀ ਕਰੋਗੇ, ਜਿੱਦਣ ਕੁਨਿਆਂ ਕਰੋਗੇ ਉਦੋਂ ਸਿਰ ਦੇ ਕੇ ਬਾਦਸ਼ਾਹੀ ਤੁਹਾਡੀ ਸਮਾਪਤ ਕਰ ਲਵਾਂਗੇ। ਇਹ ਬਚਨ ਕੀਤੇ ਸਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਭਾਈ ਅਰਥਮੱਲ ਨੂੰ ਲਾਹੌਰ 'ਚ ਬੁਲਾ ਕੇ ਬਚਨ ਕੀਤੇ ਕਿ ਇਸ ਕਾਰਨ ਵਾਸਤੇ ਹੁਣ ਇਹ ਮੁਗਲ ਜਿਹੜੇ ਹਨ ਇਹ ਕੁਨਿਆਂ ਕਰਨ ਲੱਗ ਗਏ ਹੈ, ਦੁੱਖ ਦੇਣ ਲੱਗ ਗਏ ਹੈ, ਇਸ ਕਰਕੇ ਅਸੀਂ ਪਹਿਲਾਂ ਆਪਦਾ ਸੀਸ ਵਾਰਨ ਵਾਸਤੇ ਇੱਥੇ ਭਾਈ ਅਰਥਮੱਲ ਜੀ ਆਏ ਹਾਂ। ਇਹ ਗੁਰੂ ਨਾਨਕ ਸਾਹਿਬ ਦੇ ਜਿਹੜੇ ਬਚਨ ਹਨ ਉਹ ਸਿਰ ਦੇ ਕੇ ਵਾਪਸ ਕਰਨੇ ਹੈ ਤੇ ਬਚਨ ਨਾਲ ਕਰਾਮਾਤ ਨਾਲ ਨਹੀਂ ਵਾਪਸ ਕਰਨੇ। ਫਿਰ ਉਸ ਵੇਲੇ ਫਿਰ ਮਹਾਰਾਜ ਸਾਹਿਬ ਨੇ ਬੇਨਤੀ ਕੀਤੀ ਅਰਥਮੱਲ ਨੇ ਕਿ ਸੱਚੇ ਪਾਤਸ਼ਾਹ ਇਹ ਕਿਉਂ ਭਾਣਾ ਵਰਤਾਉਂਦੇ ਹੋ? ਉਸ ਵੇਲੇ ਮਹਾਰਾਜ ਨੇ ਕਹੇ ਇਸੇ ਪ੍ਰਕਾਰ ਅੱਠਵੇਂ ਸਰੂਪ ਵੀ ਜਾ ਕੇ ਦਿੱਲੀ 'ਚ ਸੀਸ ਦਿਆਂਗੇ, ਨੌਵੇਂ ਸਰੂਪ ਵੀ ਸਰੂਪ 'ਚ ਵੀ ਸੀਸ ਦਿਆਂਗੇ, ਫਿਰ ਚਾਰੇ ਸਾਹਿਬਜ਼ਾਦੇ ਵਾਰਾਂਗੇ। ਇਉਂ ਸੀਸ ਦੇ ਕੇ ਇਹਨਾਂ ਤੁਰਕਾਂ ਦੀ ਜਿਹੜੀ ਬਾਦਸ਼ਾਹੀ ਜ਼ੁਲਮ ਦੀ ਹੈ ਇਹਨੂੰ ਸਮਾਪਤ ਕਰਕੇ ਮੁਲਕ ਅੰਦਰ ਧਰਮ ਦਾ ਰਾਜ ਕਾਇਮ ਕਰਾਂਗੇ। ਇਹ ਬਚਨ ਗੁਰੂ ਅਰਜਨ ਸਾਹਿਬ ਜੀ ਨੇ ਕੀਤੇ। ਇਸ ਪ੍ਰਕਾਰ ਇਸ ਵਾਸਤੇ ਅਸੀਂ ਸੀਸ ਦੇਣ ਵਾਸਤੇ ਭਾਈ ਅਰਥਮੱਲ ਜੀ ਆਏ ਹਾਂ।
ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਨੇ ਕਾਰਨ ਦੱਸਿਆ ਸੀ ਸਾਧ ਸੰਗਤ ਜੀ ਆਪਦੀ ਸ਼ਹੀਦੀ ਦਾ। ਤਤੀਆਂ ਲੋਹਾਂ ਤੇ ਜਿਨ੍ਹਾਂ ਨੂੰ ਬੈਠ ਕੇ ਸਾਧ ਸੰਗਤ ਜੀ ਜਿਵੇਂ ਹਰਿਮੰਦਰ ਸਾਹਿਬ 'ਚ ਮਹਾਰਾਜ ਬੈਠਦੇ ਸੀ, ਐਂ ਤੱਤੀ ਲੋਹ ਤੇ ਆਨੰਦ ਨਾਲ ਬੈਠੇ ਰਹੇ ਹਨ। ਗਰਮ ਰੇਤਾ ਐਂ ਪਵਾਇਆ ਜਿਵੇਂ ਚੰਨਣ ਬੂਰ ਆਪਦੇ ਉੱਤੇ ਪੈਂਦਾ ਹੁੰਦਾ ਹੈ, ਅਤੇ ਉਬਲਦੀ ਦੇਗ ਵਿੱਚ ਐਂ ਬੈਠੇ ਜਿਵੇਂ ਹਰ ਕੀ ਪੌੜੀ 'ਚ ਚੁੱਭੀ ਮਾਰਦੇ ਹੁੰਦੇ ਹਨ। ਕਿਸੇ ਪ੍ਰਕਾਰ ਦਾ ਸੱਚੇ ਪਾਤਸ਼ਾਹ ਨੇ ਭੈ ਨਹੀਂ ਕੀਤਾ, ਕਿਸੇ ਪ੍ਰਕਾਰ ਦੀ ਤਕਲੀਫ ਨਹੀਂ ਮੰਨੀ। ਇਸ ਪ੍ਰਕਾਰ ਸਾਧ ਸੰਗਤ ਜਿਹੜੀਆਂ ਕੁਰਬਾਨੀਆਂ ਸਿੰਘਾਂ ਦੀਆਂ, ਹਜ਼ਾਰਾਂ ਸਿੰਘਾਂ ਨੂੰ ਕੁਰਬਾਨੀਆਂ ਕਰਕੇ ਹਿੰਦ ਦੀਆਂ ਬੱਚੀਆਂ ਦੇ ਤਾਈਂ ਅਠਾਰਾਂ ਅਠਾਰਾਂ ਹਜ਼ਾਰ, ਬਾਈ ਬਾਈ ਹਜ਼ਾਰ, ਤੀਹ ਤੀਹ ਹਜ਼ਾਰ ਤਿੰਨ ਵਾਰੀ ਛਡਾਈਆਂ। ਪੈਂਤੀ ਹਜ਼ਾਰ ਸਿੰਘਾਂ ਨੇ ਮੁਗਲੀਆ ਰਾਜ ਖਾਨਦਾਨ ਦੀ ਸਮਾਪਤੀ ਕਰਕੇ ਧਰਮ ਦਾ ਝੰਡਾ ਝੁਲਾ ਦਿੱਤਾ ਸੀ। ਅੱਜ ਅਸੀਂ ਭਾਵੇਂ ਲੱਖਾਂ ਦੀ ਗਿਣਤੀ ਵਿੱਚ ਹਾਂ, ਪਰ ਫੇਰ ਵੀ ਤੂੰ ਮੈਂ ਵਿੱਚ ਪਏ ਹੋਏ, ਫੇਰ ਵੀ ਬੇਚੈਨ ਹੋਏ ਤੁਰੇ ਫਿਰਦੇ ਹਾਂ। ਇਹ ਕਾਰਨ ਹੈ ਸਾਧ ਸੰਗਤ ਜੀ, ਅਸੀਂ ਸਤਿਗੁਰੂ ਮਹਾਰਾਜ ਸਾਹਿਬ ਦੇ ਜਿਸ ਪ੍ਰਕਾਰ ਦੇ ਸਿੱਖ ਪੂਰਨਿਆਂ ਤੇ ਚੱਲਦੇ ਸੀ, ਉਸ ਤਰ੍ਹਾਂ ਦੀ ਕੁਰਬਾਨੀ ਕਰਨ ਵਾਲਾ ਜੇ ਸਾਡਾ ਜੀਵਨ ਹੋਵੇ ਤਾਂ ਇਸ ਪ੍ਰਕਾਰ ਸਾਧ ਸਿੰਘ ਥੋੜ੍ਹਿਆਂ ਸਿੰਘਾਂ ਦੀ ਕੁਰਬਾਨੀ ਦੇ ਨਾਲ ਹੀ ਮੁਲਕ ਦੇ ਅੰਦਰ ਤਬਦੀਲੀ ਆ ਸਕਦੀ ਹੈ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ, ਆਪਦੀ ਸਿੱਖੀ ਬਖਸ਼ਣ, ਆਪਦਾ ਸਿਦਕ ਬਖਸ਼ਣ। ਸੀਟਾਂ ਵਾਸਤੇ ਨਾ ਲੜੀਏ, ਆਪੋ ਵਿੱਚ ਹੀ ਵਜ਼ੀਰੀਆਂ ਵਾਸਤੇ ਆਪੋ ਵਿੱਚ ਹੀ ਖੂਨ ਖਰਾਬੇ ਕਰਕੇ ਕਈ ਦਲ ਨਾ ਬਣਾਈਏ, ਆਪੋ ਵਿੱਚ ਹੀ ਇਸ ਪ੍ਰਕਾਰ ਹਉਮੈ ਵਿੱਚ ਪੈ ਕੇ ਆਪਣੇ ਆਪ ਖੁਆਰ ਨਾ ਹੋਈਏ। ਗੁਰੂ ਸਾਹਿਬ ਕਿਰਪਾ ਕਰਨ, ਪੰਥ ਦੇ ਅੰਦਰ ਏਕਤਾ ਬਖਸ਼ਣ। ਇਹ ਸਤਿਗੁਰੂ ਅਰਜਨ ਦੇਵ ਦੇ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਦੇ ਅੱਗੇ ਅਰਦਾਸ ਹੈ ਕਿ ਮਹਾਰਾਜ ਪੰਥ ਦੇ ਅੰਦਰ ਚੜ੍ਹਦੀਆਂ ਕਲਾ ਲਿਆਉਣ। ਸੱਚੇ ਪਾਤਸ਼ਾਹ ਪੰਥ ਨੂੰ ਜਥੇਬੰਦ ਕਰਕੇ ਫੁੱਟ ਗਵਾ ਕੇ ਸਦਾ ਮੁਲਕ ਦੀ ਸੇਵਾ ਕਰਨ ਦੀ ਸੇਵਾ ਜੋ ਗੁਰੂ ਸਾਹਿਬ ਜੀ ਨੇ ਆਪ ਕੀਤੀ ਹੈ, ਆਪਦੇ ਸਾਹਿਬਜ਼ਾਦੇ ਵਾਰ ਕੇ ਉਸ ਤਰ੍ਹਾਂ ਦੀ ਕੁਰਬਾਨੀ ਕਰਨ ਵਾਲਾ ਖਾਲਸਾ ਫੇਰ ਜਾਗੇ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ, ਅਰਦਾਸ ਸੱਚੇ ਪਾਤਸ਼ਾਹ ਦੇ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਗਰੀਬ ਨਵਾਜ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜਿਸ ਵਕਤ ਲਾਹੌਰ ਵਿੱਚ ਭਾਣਾ ਵਰਤਾਉਣ ਵਾਸਤੇ ਆਏ ਹਨ, ਉਸ ਵਕਤ ਭਾਈ ਮੋਹਰੀ ਦੇ ਪੁੱਤਰ ਭਾਈ ਅਰਥਮੱਲ ਜੀ ਜੋ ਭੱਲੇ ਸਾਹਿਬਜ਼ਾਦਿਆਂ ਵਿੱਚੋਂ ਸਨ, ਆਪ ਜੀ ਦੀ ਅਵਸਥਾ ਦੇ ਹੀ ਸਨ, ਇਹਨਾਂ ਨੂੰ ਸੁਨੇਹਾ ਭੇਜਿਆ ਸੀ ਗੋਇੰਦਵਾਲ ਸਾਹਿਬ ਤੇ ਸਾਨੂੰ ਲਾਹੌਰ ਆ ਕੇ ਮਿਲਣ। ਭਾਈ ਅਰਥਮੱਲ ਜੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੂੰ ਲਾਹੌਰ ਵਿੱਚ ਆ ਕੇ ਭਾਈ ਸੱਧੂ ਦੇ ਘਰ ਵਿੱਚ ਮਿਲੇ। ਇੱਥੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਆਪਦੇ ਭਾਣੇ ਵਰਤਾਉਣ ਦਾ ਕਾਰਨ ਦਾ ਜ਼ਿਕਰ ਕੀਤਾ ਕਿ ਅਸੀਂ ਭਾਈ ਅਰਥਮੱਲ ਜੀ ਆਪਣੇ ਸਰੀਰ ਨੂੰ ਕੁਰਬਾਨ ਕਰਨਾ ਹੈ। ਇਹਨੇ ਕਿਹਾ ਮਹਾਰਾਜ ਕਾਰਨ ਕੀ ਹੈ? ਉਸ ਵੇਲੇ ਸਤਿਗੁਰੂ ਜੀ ਨੇ ਕਾਰਨ ਦੱਸਿਆ ਸੀ ਕਿ ਸ੍ਰੀ Guru_Nanak_Dev ਮਹਾਰਾਜ ਸਾਹਿਬ ਇੱਕ ਵਕਤ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਕੁਰਾਸਾਨ ਦੇ ਅੰਦਰ ਇੱਕ ਉਜਾੜ ਸਥਾਨ ਦੇ ਵਿੱਚ ਬੈਠੇ ਸਨ। ਉਥੋਂ ਦਾ ਤੈਮੂਰ ਨਾਮੇ, ਜਿਹਦਾ ਨਾਮ ਤਿਮਰ ਲੰਗ ਮਗਰੋਂ ਹੋਇਆ ਹੈ, ਇਹ ਇੱਕ ਭੇਡਾਂ ਦੇ ਚਾਰਨ ਵਾਲਾ ਅਯਾਲੀ ਸੀ। ਇਹਨੇ ਗੁਰੂ ਮਹਾਰਾਜ ਸਾਹਿਬ ਦੇ ਪਾਸ ਆ ਕੇ ਬੇਨਤੀ ਕੀਤੀ, ਗਰੀਬ ਨਵਾਜ਼, ਮੈਂ ਬਹੁਤ ਗਰੀਬ ਹਾਂ, ਮੇਰਾ ਗੁਜ਼ਾਰਾ ਮਸਾਂ ਮਸਾਂ ਚੱਲਦਾ ਹੈ, ਮੈਂ ਭੇਡਾਂ ਚਾਰ ਕੇ ਗੁਜ਼ਾਰਾ ਚਲਾਉਣਾ, ਜਿਸ ਪ੍ਰਕਾਰ ਮੈਨੂੰ ਕੋਈ ਸੁੱਖ ਹੋਵੇ ਆਪ ਬਖਸ਼ਿਸ਼ ਕਰੋ। ਸਤਿਗੁਰਾਂ ਨੇ ਕਿਹਾ ਕਿ ਇੱਥੇ ਥੇਹ ਦੇ ਉੱਤੇ ਤੂੰ ਆਪਣੇ ਭੇਡਾਂ ਦਾ ਬਾੜਾ ਬਣਾ ਕੇ ਰਿਹਾ ਕਰ, ਇਹ ਥੇਹ ਵਿੱਚ ਸੱਤਾਂ ਬਾਦਸ਼ਾਹੀਆਂ ਦਾ ਧਨ ਹੈ, ਤੈਨੂੰ ਇਹ ਪ੍ਰਾਪਤ ਹੋਵੇਗਾ। ਇਹ ਸਤਿਗੁਰੂ ਮਹਾਰਾਜ ਸਾਹਿਬ ਦਾ ਬਚਨ ਮੰਨ ਕੇ ਸਾਧ ਸੰਗਤ ਜੀ ਉਹ ਤਿਮਰ ਉੱਥੇ ਬਾੜਾ ਬਣਾ ਕੇ ਰਹਿਣ ਲੱਗ ਗਿਆ। ਇੱਕ ਦਿਨ ਗੁਰੂ ਮਹਾਰਾਜ ਸਾਹਿਬ ਦੇ ਪਾਸ ਆ ਕੇ ਸਮਾਧੀ ਲੱਗੀ ਹੋਈ ਸੀ। ਇਹ ਥੱਕਿਆ ਹੋਇਆ ਗੜਦਾ ਗੜਦਾ ਮੋਹਰੀਆਂ ਆ ਕੇ ਮਹਾਰਾਜ ਵੱਲ ਨੂੰ ਲੱਤ ਕਰਕੇ ਲੱਤ ਤੇ ਲੱਤ ਰੱਖ ਕੇ ਪੈ ਗਿਆ। ਭਾਈ ਬਾਲੇ ਜੀ ਨੇ ਛੇਤੀ ਨਾਲ ਹਟਾ ਕੇ ਕਹੋ, ਲੰਗਾ ਹੋਇਆ ਤੂੰ ਗੁਰੂ ਸਾਹਿਬ ਲੱਤ ਕਰੀ ਪਿਆ। ਉਸ ਵੇਲੇ ਲੱਤ ਇਹਦੀ ਲੰਗੀ ਹੋ ਗਈ। ਲੱਤ ਲੰਗੀ ਹੋਣ ਤੋਂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਆਪਦੇ ਸੇਵਕ ਨੇ ਮੇਰੀ ਇਹ ਲੱਤ ਲੰਗੀ ਕਰ ਦਿੱਤੀ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਲੱਤ ਤੇਰੀ ਲੰਗੀ ਲੈ ਰਹੇਗੀ, ਤਿਮਰ ਲੰਗ ਤੇਰਾ ਨਾਮ ਲੋਕ ਕਿਹਾ ਕਰਨਗੇ ਅਤੇ ਤੂੰ ਇੱਥੇ ਹੀ ਬਾੜਾ ਬਣਾ ਕੇ ਰਹੋ, ਤੈਨੂੰ ਸੱਤਾਂ ਪਾਤਸ਼ਾਹਾਂ ਦੇ ਧਨ ਮਿਲੇਗਾ। ਇਸੇ ਪ੍ਰਕਾਰ ਗੁਰੂ ਸਾਹਿਬ ਦੇ ਬਚਨ ਕਰਕੇ ਰਹਿੰਦਾ ਰਿਹਾ। ਫਿਰ ਇਹਨੂੰ ਉੱਥੇ ਭੇਡਾਂ ਦੇ ਖੁਰਾਂ ਦੇ ਨਾਲ ਨੀਵਾਂ ਥਾਂ ਫੇਰ ਦਬ ਗਿਆ। ਦੱਬਣ ਦੇ ਨਾਲ ਸਾਧ ਸੰਗਤ ਜੋ ਪੱਟ ਕੇ ਵੇਖਿਆ, ਸੱਤਾਂ ਪਾਤਸ਼ਾਹੀਆਂ ਦਾ ਖਜ਼ਾਨਾ ਮਿਲਿਆ। ਉਹ ਧਨ ਨੂੰ ਪਾ ਕੇ ਇਸ ਨੇ ਆਪਣੇ ਪੁੱਤਰ ਬਾਬਰ ਦੇ ਤਾਈਂ ਬਾਦਸ਼ਾਹ ਬਣਾ ਕੇ ਬਿਠਾਇਆ। ਬਾਦਸ਼ਾਹ ਕੁਰਾਸਾਨ ਦੇ ਵਿੱਚ ਇਸ ਨੇ ਬਾਬਰ ਨੇ ਜਿਸ ਵਕਤ ਆਪਣਾ ਰਾਜ ਸਾਜ ਕਾਇਮ ਕੀਤਾ, ਆਪਣੀ ਫੌਜ ਬਣਾ ਕੇ ਫੇਰ ਸਾਧ ਸੰਗਤ ਜੀ ਇਸ ਹਿੰਦ ਦੇ ਉੱਤੇ ਇਸ ਨੇ ਅਠੱਤਰੇ ਦੇ ਵਿੱਚ ਪੰਦਰਾਂ ਸੌ ਅਠੱਤਰ ਵਿਕਰਮੀ ਦੇ ਵਿੱਚ ਇਹ ਚੜ੍ਹਾਈ ਕਰਕੇ ਆਇਆ। ਏਮਨਾਬਾਦ ਦੇ ਵਿੱਚ ਆ ਕੇ ਇਸ ਨੇ ਲੋਧੀ ਖਾਨਦਾਨ ਦੇ ਪਠਾਨ ਸੀ ਜਿਹੜੇ, ਉਹਨਾਂ ਦਾ ਮੁਕਾਬਲਾ ਕੀਤਾ। ਮੁਕਾਬਲਾ ਕਰਨ ਤੋਂ ਉਹਨਾਂ ਲੋਧੀ ਖਾਨਦਾਨ ਦੇ ਲੋਕਾਂ ਜਿਹੜੇ ਸੀ ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਦੇ ਨਾਲ ਗੋਬਿੰਦ ਲੋਕ ਸਨ, ਜਿਨ੍ਹਾਂ ਨੇ ਪਰਮੇਸ਼ਰ ਦੀ ਵਿਚਾਰ ਸਤਿਗੁਰਾਂ ਤੋਂ ਪੁੱਛੀ ਸੀ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜੇ ਮੁਕੰਠ ਸਵਾਰ, ਤਾਂ ਕੋ ਅੰਤ ਨ ਜਾਈ ਲਖਣਾ ਆਵਤ ਜਾਤ ਰਹੇ ਗੁਵਾਰ। ਇਹ ਵਾਕ ਕਹਿ ਕੇ ਉਹਨਾਂ ਗੋਬਿੰਦ ਲੋਕਾਂ ਨੂੰ ਪ੍ਰਸੰਨ ਕੀਤਾ ਸੀ ਉੱਤਰ ਦੇ ਕੇ। ਫਿਰ ਇਹ ਪ੍ਰੇਮ ਦੇ ਨਾਲ ਸਤਿਗੁਰਾਂ ਦੇ ਨਾਲ ਹੀ ਰਹੇ ਸਨ। ਇੱਥੇ ਏਮਨਾਬਾਦ ਜਦੋਂ ਗੁਰੂ ਮਹਾਰਾਜ ਸਾਹਿਬ ਆਏ ਹਨ, ਉਸ ਵਕਤ ਇਹ ਸਾਧੂ ਭੁੱਖੇ ਵੇਖ ਕੇ ਮਹਾਰਾਜ ਨੇ ਕਿਹਾ, ਭਈ ਫਕੀਰਾਂ ਦਾ ਕੰਮ ਹੈ, ਤੁਸੀਂ ਭਿੱਖਿਆ ਕਰਕੇ ਸਿੱਧਾ ਲਿਆਓ ਤੇ ਪ੍ਰਸ਼ਾਦ ਬਣਾ ਲਓ। ਇਸ ਪ੍ਰਕਾਰ ਇਹ ਫਕੀਰ ਦੋ ਲੋਕ ਮਰਦਾਨੇ ਦੇ ਨਾਲ ਸਾਧੂ ਗਏ। ਇੱਕ ਪਠਾਣਾਂ ਦੇ ਘਰ ਵਿਆਹ ਸੀ, ਉਸ ਵਿਆਹ ਦੇ ਵਿੱਚ ਜਾ ਕੇ ਇਹਨਾਂ ਨੇ ਜਾ ਕੇ ਭਿੱਖਿਆ ਮੰਗੀ, ਕਿਸੇ ਨੇ ਇਹਨਾਂ ਨੂੰ ਬੁਲਾਇਆ ਨਹੀਂ, ਚੁੱਪ ਕਰਕੇ ਖੜੇ ਰਹੇ। ਅਤੇ ਇਸ ਪ੍ਰਕਾਰ ਖੜਿਆਂ ਖੜਿਆਂ ਤੋਂ ਇੱਕ ਸ਼ਰਾਬੀ ਆ ਗਿਆ। ਸ਼ਰਾਬੀ ਨੇ ਆ ਕੇ ਸਾਧਾਂ ਦੀ ਨਿਰਾਦਰੀ ਕੀਤੀ ਤੇ ਮਰਦਾਨੇ ਨੂੰ ਚੱਕ ਕੇ ਚੁਰ ਦੇ ਵਿੱਚ ਸੁੱਟ ਦਿੱਤਾ। ਭਾਈ ਮਰਦਾਨੇ ਦੇ ਚੋਟਾਂ ਲੱਗੀਆਂ। ਉਸ ਵੇਲੇ ਸਾਧ ਵੀ ਭੈ ਭੀਤ ਹੋ ਗਏ। ਭਾਈ ਲਾਲੋ ਜੀ ਨੂੰ ਆਉਂਦੇ ਹੋਏ ਸੱਦ ਕੇ ਲਿਆਏ। ਭਾਈ ਲਾਲੋ ਜੀ ਨੇ ਮਹਾਰਾਜ ਸਾਹਿਬ ਜੀ ਦੇ ਹਜ਼ੂਰ ਭੁੱਜੇ ਹੋਏ ਦਾਣੇ ਉਸ ਦਿਨ ਪੇਸ਼ ਕੀਤੇ, ਉਹ ਸਾਧੂਆਂ ਨੂੰ ਵਰਤਾਏ। ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਜੋ ਭਾਣਾ ਵਰਤਣਾ ਸੀ ਇਸ ਮੁਲਕ ਦੇ ਉੱਤੇ, ਉਹ ਬਚਨ ਕਹੇ, ਜੈਸੀ ਮੈਂ ਆਵਾ ਖਸਮ ਕੀ ਬਾਣੀ, ਪੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗਾ ਦਾਨ ਵੇ ਲਾਲੋ, ਧਰਮ ਸ਼ਰਮ ਧਰਮ ਦੇ ਸ਼ਬ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਲੀਆਂ ਬਾਹਮਣਾਂ ਦੀ ਗੱਲ ਥੱਕੀ ਅਗਦ ਪੜਾ ਸ਼ੈਤਾਨ ਵੇ ਲਾਲੋ। ਇਸ ਪ੍ਰਕਾਰ ਦੇ ਬਚਨ ਕਹੇ। ਖੂਨ ਕੇ ਸੋਲੇ ਗਾਵੀਏ ਨਾਨਕ ਰਤ ਕਾ ਕੁੰਗੂ ਪਾਏ ਵੇ ਲਾਲੋ। ਭਾਈ ਲਾਲੋ ਜੀ ਭੈ ਭੀਤ ਹੋ ਕੇ ਕਹਿਣ ਲੱਗੇ, ਮਹਾਰਾਜ ਆਪ ਕੋਈ ਬਚਨ ਕਰ ਰਹੇ ਹੋ? ਮਹਾਰਾਜ ਨੇ ਕਿਹਾ, ਨਹੀਂ, ਬਚਨ ਤਾਂ ਬਈ ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ, ਇਸ ਪੁਰੀ ਚ ਏਮਨਾਬਾਦ ਚ ਲੜਾਈ ਹੋਵੇਗੀ, ਮਾਸ ਹੀ ਮਾਸ ਸਾਰੇ ਖਿੜ ਜਾਏਗਾ, ਇਸੀ ਐਸਾ ਜੰਗ ਹੋਵੇਗਾ। ਇਸ ਪ੍ਰਕਾਰ ਦੇ ਬਚਨ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ। ਆਪ ਨਠੱਤਰੇ ਜਾਨ ਸਤਾਨਵੇਂ ਪੰਦਰਾਂ ਸੌ ਸੱਤਰੇ ਵਿਕਰਮੀ ਦੇ ਵਿੱਚ ਆ ਕੇ ਉਹਨਾਂ ਨੇ ਏਮਨਾਬਾਦ ਇਹ ਬਾਬਰ ਨੇ ਆ ਕੇ ਮਾਰੀ ਹੈ ਤੇ ਇਹਨਾਂ ਦਾ ਰਾਜ ਸਤਾਰਾਂ ਸੌ ਸਤਾਨਵੇਂ ਵਿੱਚ ਮੁਗਲਾਂ ਦਾ ਖਾਨਦਾਨ ਜਿਹੜਾ ਸੀ ਦਿੱਲੀ ਵਿੱਚੋਂ ਤਖਤ ਤੋਂ ਇਹ ਪੱਟੇ ਗਏ। ਉਸ ਵੇਲੇ ਇਹਨਾਂ ਦਾ ਤਖਤ ਹਿੱਲ ਗਿਆ ਸੀ। ਫਿਰ ਅਹਿਮਦ ਸ਼ਾਹ ਅਬਦਾਲੀ ਹੱਲੇ ਕਰਨ ਲੱਗ ਗਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਅਠਾਰਾਂ ਹਮਲੇ ਉਸ ਨੇ ਕੀਤੇ ਸਨ। ਇਉਂ ਇਹ ਮੁਗਲਾਂ ਦਾ ਰਾਜ ਸਮਾਪਤ ਹੋਇਆ ਸੀ। ਇਹ ਗੁਰੂ ਸਾਹਿਬ ਦੇ ਬਚਨ ਹਨ। ਆਪ ਨਠੱਤਰੇ ਜਾਨ ਸਤਾਨਵੇਂ ਹੋਰ ਪੀਰ ਸੀ ਮਰਦ ਕਾ ਚੇਲਾ, ਖਾਲਸਾ ਮਰਦ ਦਾ ਚੇਲਾ ਪ੍ਰਗਟ ਹੋਵੇਗਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਈ ਸੀ ਸੱਚ ਕੀ ਬੇਲਾ। ਇਹ ਜਦੋਂ ਬਚਨ ਕਹੇ, ਇੱਕ ਬ੍ਰਾਹਮਣ ਸੀ, ਉਹਦੀ ਲੜਕੀ ਦਾ ਵਿਆਹ ਹੋ ਕੇ ਹਟਿਆ ਸੀ। ਉਸ ਨੂੰ ਕੁਛ ਮਠਿਆਈ ਘਰ ਸੀ, ਉਹ ਲਿਆ ਕੇ ਮਹਾਰਾਜ ਦੀ ਭੇਟਾ ਕੀਤੀ। ਸਾਧੂ ਭੁੱਖਿਆਂ ਨੂੰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਮਠਿਆਈ ਵਰਤਾ ਦਿੱਤੀ। ਉਹ ਗੋਬਿੰਦ ਲੋਕ ਤਾਂ ਰੱਜ ਕੇ ਮਹਾਰਾਜ ਤੋਂ ਆਗਿਆ ਲੈ ਕੇ ਇੱਧਰ ਉਸ ਵੇਲੇ ਫੌਜਾਂ ਆ ਗਈਆਂ ਬਾਬਰ ਦੀਆਂ।
ਤੇ ਇਹ ਸਾਰੇ ਚਲੇ ਗਏ ਵਿਦਿਆ ਪਾ ਕੇ। ਭਾਈ ਮਰਦਾਨਾ ਤੇ ਬਾਲਾ ਸਤਿਗੁਰਾਂ ਦੇ ਨਾਲ ਹਨ। ਉਹ ਏਮਨਾਬਾਦ ਦੇ ਵਿੱਚ ਸਾਧ ਸੰਗਤ ਜੀ ਭਾਈ ਲਾਲੋ ਜੀ ਨੂੰ ਆਗਿਆ ਕੀਤੀ ਕਿ ਸੁੱਕੇ ਤਲਾਅ ਦੇ ਵਿੱਚ ਇੱਥੋਂ ਪੰਜ ਕੋਹ ਜੋ ਹੈ ਏਮਨਾਬਾਦ ਤੋਂ, ਉੱਥੇ ਚੱਲ ਕੇ ਤੂੰ ਤੇ ਬ੍ਰਾਹਮਣ ਆਪਣਾ ਪਰਿਵਾਰ ਲੈ ਕੇ ਚੱਲ ਰਹੋ। ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਕੀਤੇ। ਆਪ ਗੁਰੂ ਸਾਹਿਬ ਰੋੜੀ ਸਾਹਿਬ ਦੇ ਉੱਤੇ ਬੈਠ ਗਏ, ਜੋ ਗੁਰਦੁਆਰਾ ਸਾਹਿਬ ਮਹਾਰਾਜ ਸਾਹਿਬ ਦੀ ਯਾਦਗਾਰ ਏਮਨਾਬਾਦ ਦੇ ਵਿੱਚ ਹੈ। ਜਦੋਂ ਪਠਾਣਾ ਜੰਗ ਹੋਇਆ, ਜੰਗ ਦੇ ਸਾਧ ਸੰਗਤ ਜੀ ਉਸ ਵਕਤ ਪਠਾਣਾ ਤੇ ਮੁਗਲਾਂ ਦੀ ਲੜਾਈ ਹੋਈ। ਬੜਾ ਭਾਰੀ ਜੰਗ ਹੋਣ ਤੋਂ ਬਾਬਰ ਦੀ ਜਿੱਤ ਹੋਈ, ਪਠਾਣਾ ਦੀ ਹਾਰ ਹੋਈ। ਉਸ ਵਕਤ ਬਾਬਰ ਨੇ ਸਾਰਿਆਂ ਨੂੰ ਕੈਦੀ ਕਰਕੇ ਜਿਹੜੇ ਬੱਚੇ ਸੀ, ਬਾਲਕ ਸੀ, ਨੌਜਵਾਨ ਸਨ, ਬਿਰਧ ਸਨ, ਸਾਰਿਆਂ ਨੂੰ ਕੈਦੀ ਕਰਕੇ ਚਾਰ ਕੋਹ ਤੇ ਡੇਰਾ ਜਾ ਲਾਇਆ। ਹੋਰ ਜਿੰਨੇ ਥਾਂ ਸੀ ਸਾਰਿਆਂ ਥਾਵਾਂ ਦੇ ਉੱਤੇ ਕਬਜ਼ਾ ਕੀਤਾ। ਜਿੱਥੇ ਗੁਰੂ ਸਾਹਿਬ ਬੈਠੇ ਸੀ ਉੱਥੇ ਵੀ ਇੱਕ ਮੁਗਲ ਨੇ ਆ ਕੇ ਸਤਿਗੁਰੂ ਮਹਾਰਾਜ ਸਾਹਿਬ ਨੂੰ ਬੋਝਾ ਚੁਕਾਉਣਾ ਚਾਹਿਆ। ਸਤਿਗੁਰਾਂ ਦੇ ਉੱਤੇ ਸਵਾ ਹੱਥ ਉੱਚਾ ਰਿਹਾ, ਸਿਰ ਤੇ ਨਹੀਂ ਲੱਗਾ। ਭਾਈ ਬਾਲੇ ਦੇ ਤਾਈਂ ਬੋਝਾ ਚੁਕਾਉਣਾ ਕੀਤਾ, ਮਰਦਾਨੇ ਨੂੰ ਅੜੀ ਵਾਲਾ ਘੋੜਾ ਪਕੜਾ ਦਿੱਤਾ। ਮਹਾਰਾਜ ਸਾਹਿਬ ਨੂੰ ਉਸ ਵੇਲੇ ਸ਼ਬਦ ਗਾਇਆ। ਭਾਈ ਮਰਦਾਨੇ ਰਬਾਬ ਵਜਾ ਕਹਿੰਦੇ ਮਹਾਰਾਜ ਘੋੜਾ ਅੜੀ ਵਾਲਾ ਹੈ। ਮਹਾਰਾਜ ਕਹਿੰਦੇ ਆਪੇ ਤੁਰਿਆ ਆਵੇਗਾ, ਛੱਡ ਦੇ ਤੂੰ। ਮਰਦਾਨੇ ਰਬਾਬ ਵਜਾਇਆ। ਉਸ ਵੇਲੇ ਹਜ਼ੂਰ ਨੇ ਬਚਨ ਕੀਤੇ, ਕੁਰਾ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨੂੰ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਉਗਾਈ। ਇਸ ਪ੍ਰਕਾਰ ਦੇ ਵਾਕ ਹਨ। ਸੋ ਉਸ ਵਕਤ ਸਾਧ ਸੰਗਤ ਜੀ ਤੈਂ ਕੀ ਦਰਦ ਨਾ ਆਇਆ ਵਾਕ ਕਹੇ ਹਨ। ਇਸ ਪ੍ਰਕਾਰ ਦੇ ਬਚਨ ਕਹਿਣ ਤੋਂ ਗਾਉਂਦੇ ਹੋਏ ਗੁਰੂ ਸਾਹਿਬ ਚਲੇ ਗਏ। ਜਿਸ ਵਕਤ ਜਿੱਥੇ ਉਹਨਾਂ ਦੀ ਕੈਦ ਸੀ ਉੱਥੇ ਗੁਰੂ ਸਾਹਿਬ ਜੀ ਨੇ ਜਾ ਕੇ ਵਸਾ ਦਿੱਤਾ। ਸਾਰਿਆਂ ਦੇ ਅੱਗੇ ਚੱਕੀਆਂ ਰੱਖੀਆਂ ਕਿ ਦਾਣਾ ਦਲੋ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਅੱਗੇ ਭਾਰੀ ਚੱਕੀ ਰੱਖ ਦਿੱਤੀ। ਭਾਈ ਮਰਦਾਨਾ ਤੇ ਡਰਨ ਲੱਗ ਗਏ। ਗੁਰੂ ਮਹਾਰਾਜ ਸਾਹਿਬ ਚੱਕੀ ਨੂੰ ਹੱਥ ਨਹੀਂ ਲਾਉਂਦੇ, ਨਾਨਕ ਪ੍ਰਕਾਸ਼ 'ਚ ਲਿਖਿਆ ਹੋਇਆ ਹੈ, ਗਲਾ ਪਾਈ ਜਾਂਦੇ, ਆਪੇ ਚੱਕੀ ਫਿਰਦੀ ਹੈ। ਅਤੇ ਭਾਈ ਮਨੀ ਸਿੰਘ ਸਾਹਿਬ ਦੀ ਜਨਮ ਸਾਖੀ ਲਿਖਿਆ ਹੈ, ਗਿਆਰਾਂ ਸੌ ਫਕੀਰ ਵੀ ਕੈਦੀ ਕੀਤਾ ਸੀ ਬਾਬਰ ਦਾ। ਉਹਨਾਂ ਦੀਆਂ ਚੱਕੀਆਂ ਬਹੁਤ ਔਖੇ ਸਨ ਮਾਰਨ ਕਿ ਆਪੇ ਫਿਰਨਗੀਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਸਾਰੇ ਜਾਪ ਕਰਨ ਲੱਗੇ, ਗਲਾ ਪਾਈ ਜਾਣ, ਗਿਆਰਾਂ ਸੌ ਚੱਕੀ ਆਪੇ ਫਿਰਨ ਲੱਗ ਗਈ। ਉਸ ਵੇਲੇ ਬਾਬਰ ਨੇ ਆ ਕੇ ਗੁਰੂ ਸਾਹਿਬ ਦੇ ਚਰਨ ਪਕੜੇ ਕਿ ਮਹਾਰਾਜ ਮੈਨੂੰ ਮੇਰੀ ਗਲਤੀ ਮਾਫ ਕਰੋ, ਜੇ ਮੈਨੂੰ ਪਤਾ ਹੁੰਦਾ ਇਸ ਪ੍ਰਕਾਰ ਦੇ ਇੱਥੇ ਮਹਾਂਪੁਰਖ ਸਨ ਤੇ ਮੈਂ ਕਦੇ ਏਮਨਾਬਾਦ ਨਾ ਮਾਰਦਾ। ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਤੇਰੇ ਨਾਲ ਜੰਗ ਕੀਤਾ ਹੈ ਉਹਨਾਂ ਨੇ ਤੈਂ ਜੰਗ ਕੀਤਾ ਹੈ, ਇਹਨਾਂ ਕੈਦੀਆਂ ਨੂੰ, ਬੱਚਿਆਂ ਨੂੰ, ਇਸਤਰੀਆਂ ਨੂੰ, ਬਿਰਧਾਂ ਨੂੰ ਕਿਉਂ ਪਕੜਿਆ, ਇਹਨਾਂ ਨੂੰ ਰਿਹਾ ਕਰ ਦੇ।
ਇਹ ਸਤਿਗੁਰੂ ਸਾਹਿਬ ਦਾ ਬਚਨ ਮੰਨ ਕੇ ਬਾਬਰ ਨੇ ਉਹ ਸਾਰੇ ਕੈਦੀ ਛੱਡ ਦਿੱਤੇ ਸਨ। ਕੈਦੀ ਛੱਡਣ ਤੋਂ ਮਹਾਰਾਜ ਦੇ ਪਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਹ ਰਤਨਾਂ ਦੇ ਢੇਰ ਆਪਦੇ ਚਰਨਾਂ 'ਚ ਮੈਂ ਰੱਖਦਾ, ਹੀਰੇ ਜਵਾਹਰਾਤ ਰੱਖਦਾ, ਬਸਤਰ ਰੱਖੇ, ਕੋਈ ਭੇਟਾ ਨਾ ਅੰਗੀਕਾਰ ਕੀਤੀ। ਫਿਰ ਉਸ ਨੇ ਸਾਧ ਸੰਗਤ ਜੀ ਭੰਗ ਦੀਆਂ ਮੁੱਠਾਂ ਹੀ ਫਕੀਰ ਭੰਗ ਪੀਣ ਵਾਲੇ ਹੁੰਦੇ ਹਨ, ਮਹਾਰਾਜ ਦੇ ਅੱਗੇ ਭੇਟਾ ਕੀਤੀਆਂ। ਮਹਾਰਾਜ ਨੇ ਹੁਕਮ ਕੀਤਾ ਕਿ ਅਸੀਂ ਭੰਗ ਪੀਣ ਵਾਲੇ ਫਕੀਰ ਨਹੀਂ, ਅਸੀਂ ਤਾਂ ਭਉ ਤੇਰਾ ਭੰਗ ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਅਸੀਂ ਤਾਂ ਵਾਹਿਗੁਰੂ ਦੀ ਭੈ ਦੀ ਭੰਗ ਪੀਣ ਵਾਲੇ ਹਾਂ। ਇਹ ਬਚਨ ਕੀਤੇ ਜਦੋਂ ਬਾਬਰ ਨੂੰ ਸਮਝ ਪੈ ਗਈ, ਮਹਾਰਾਜ ਦੇ ਚਰਨ ਪਕੜੇ ਕਿ ਮਹਾਰਾਜ ਬਖਸ਼ ਲਓ ਮੈਨੂੰ, ਸਾਡੀ ਕੁਲ 'ਚ ਕਦੇ ਬਾਦਸ਼ਾਹੀ ਨਹੀਂ ਹੋਈ, ਮਹਾਰਾਜ ਸਾਹਿਬ ਜੀ ਮੈਨੂੰ ਬਖਸ਼ੀ, ਸਾਡੇ ਕੁਰਸੀ ਦਰ ਕੁਰਸੀ ਬਾਦਸ਼ਾਹੀ ਹੋਵੇ। ਉਸ ਵੇਲੇ ਮਹਾਰਾਜ ਜੀ ਨੇ ਬਚਨ ਕੀਤੇ ਸਨ ਕਿ ਬਈ ਜਿੰਨਾ ਚਿਰ ਨਿਆਂ ਕਰੋਗੇ ਓਨਾ ਚਿਰ ਤੁਸੀਂ ਬਾਦਸ਼ਾਹੀ ਕਰੋਗੇ, ਜਿੱਦਣ ਕੁਨਿਆਂ ਕਰੋਗੇ ਉਦਣ ਸਿਰ ਦੇ ਕੇ ਬਾਦਸ਼ਾਹੀ ਤੁਹਾਡੀ ਸਮਾਪਤ ਕਰ ਲਵਾਂਗੇ। ਇਹ ਬਚਨ ਕੀਤੇ ਸਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਭਾਈ ਅਰਥਮਲ ਨੂੰ ਲਾਹੌਰ 'ਚ ਬੁਲਾ ਕੇ ਬਚਨ ਕੀਤੇ ਕਿ ਇਸ ਕਾਰਨ ਵਾਸਤੇ ਹੁਣ ਇਹ ਮੁਗਲ ਜਿਹੜੇ ਹਨ ਇਹ ਕੁਨਿਆਂ ਕਰਨ ਲੱਗ ਗਏ ਹੈ, ਦੁੱਖ ਦੇਣ ਲੱਗ ਗਏ ਹੈ, ਇਸ ਕਰਕੇ ਅਸੀਂ ਪਹਿਲਾਂ ਆਪਦਾ ਸੀਸ ਵਾਰਨ ਵਾਸਤੇ ਇੱਥੇ ਭਾਈ ਅਰਥਮੱਲ ਜੀ ਆਏ ਹਾਂ। ਇਹ ਗੁਰੂ ਨਾਨਕ ਸਾਹਿਬ ਦੇ ਜਿਹੜੇ ਬਚਨ ਹਨ ਉਹ ਸਿਰ ਦੇ ਕੇ ਵਾਪਸ ਕਰਨੇ ਹੈ ਤੇ ਬਚਨ ਨਾਲ ਕਰਾਮਾਤ ਨਾਲ ਨਹੀਂ ਵਾਪਸ ਕਰਨੇ। ਇਹ ਜਦੋਂ ਕਿਹਾ ਭਾਈ ਅਰਥਮੱਲ ਨੇ ਕਿਹਾ ਮੈਂ ਇਕੱਲਾ ਹੀ ਮਾਰਿਆ ਉਹਦਾ ਸੀਸ ਦੇ ਕੇ ਸਾਰਿਆਂ ਤੁਰਕਾਂ ਦੀਆਂ ਜੜ੍ਹਾਂ ਪੱਟ ਦਿੰਦਾ, ਖਾਰੇ ਸਮੁੰਦਰ 'ਚ ਪਾ ਦਿੰਦਾ, ਮੈਨੂੰ ਆਗਿਆ ਕਰੋ। ਮਹਾਰਾਜ ਕਹਿੰਦੇ ਨਾ ਭਾਈ ਸਾਡੀ ਖੇਲ 'ਚ ਦਖਲ ਨਾ ਦੇ। ਇਹ ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਸਾਨੂੰ ਗੁਰੂ ਨਾਨਕ ਜੀ ਦੀ ਗੱਦੀ ਪ੍ਰਾਪਤ ਹੈ, ਇਹ ਸਾਨੂੰ ਹੀ ਸੀਸ ਦੇਣਾ ਪਵੇਗਾ। ਫਿਰ ਉਸ ਵੇਲੇ ਫਿਰ ਮਹਾਰਾਜ ਸਾਹਿਬ ਨੇ ਬੇਨਤੀ ਕੀਤੀ ਅਰਥਮੱਲ ਨੇ ਕਿ ਸੱਚੇ ਪਾਤਸ਼ਾਹ ਇਹ ਕਿਉਂ ਭਾਣਾ ਵਰਤਾਉਂਦੇ ਹੋ? ਉਸ ਵੇਲੇ ਮਹਾਰਾਜ ਨੇ ਕਹੇ ਇਸੇ ਪ੍ਰਕਾਰ ਅੱਠਵੇਂ ਸਰੂਪ ਵੀ ਜਾ ਕੇ ਦਿੱਲੀ 'ਚ ਸੀਸ ਦਿਆਂਗੇ, ਨੌਵੇਂ ਸਰੂਪ ਵੀ ਸਰੂਪ 'ਚ ਵੀ ਸੀਸ ਦਿਆਂਗੇ, ਫਿਰ ਚਾਰੇ ਸਾਹਿਬਜ਼ਾਦੇ ਵਾਰਾਂਗੇ। ਇਉਂ ਸੀਸ ਦੇ ਕੇ ਇਹਨਾਂ ਤੁਰਕਾਂ ਦੀ ਜਿਹੜੀ ਬਾਦਸ਼ਾਹੀ ਜ਼ੁਲਮ ਦੀ ਹੈ ਇਹਨੂੰ ਸਮਾਪਤ ਕਰਕੇ ਮੁਲਕ ਅੰਦਰ ਧਰਮ ਦਾ ਰਾਜ ਕਾਇਮ ਕਰਾਂਗੇ। ਇਹ ਬਚਨ ਗੁਰੂ ਅਰਜਨ ਸਾਹਿਬ ਜੀ ਨੇ ਕੀਤੇ। ਇਸ ਪ੍ਰਕਾਰ ਇਸ ਵਾਸਤੇ ਅਸੀਂ ਸੀਸ ਦੇਣ ਵਾਸਤੇ ਭਾਈ ਅਰਥਮੱਲ ਜੀ ਆਏ ਹਾਂ। ਉਸ ਵੇਲੇ ਅਰਥਮੱਲ ਨੇ ਗੁਰੂ ਸਾਹਿਬ ਦੇ ਚਰਨ ਪਕੜੇ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਭਾਣੇ ਦੇ ਮਾਲਕ ਹੋ, ਜਿਵੇਂ ਚਾਹੋ ਕਰ ਸਕਦੇ ਹੋ, ਪਰ ਮੈਂ ਆਪਦਾ ਸੀਸ ਨਹੀਂ ਮਗਰੋਂ ਰੱਖਣਾ ਚਾਹੁੰਦਾ। ਮੈਂ ਚਾਹੁੰਦਾ ਕਿ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦਾ ਮੈਂ ਸੀਸ ਛੱਡ ਜਾਵਾਂ। ਹਜ਼ੂਰ ਨੇ ਕਿਹਾ ਭਾਈ ਅਰਥਮੱਲ ਏਡਾ ਕਾਹਲਾ ਨਾ ਪਾਓ, ਚਾਲੀ ਦਿਨ ਤੇਰੀ ਬਾਕੀ ਉਮਰ ਹੈ, ਸਾਡੇ ਜੋਤੀ ਜੋਤ ਸਮਾਉਣ ਤੋਂ ਬਾਅਦ ਤੂੰ ਜਾ ਕੇ ਭਾਈ ਗੋਇੰਦਵਾਲ ਸਾਹਿਬ ਚ ਆਪਦਾ ਸਰੀਰ ਤਿਆਗ ਕੇ ਸਾਡੇ ਨਾਲ ਆ ਮਿਲੇਗਾ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਨੇ ਕਾਰਨ ਦੱਸਿਆ ਸੀ ਸਾਧ ਸੰਗਤ ਜੀ ਆਪਦੀ ਸ਼ਹੀਦੀ ਦਾ। ਤਤੀਆਂ ਲੋਹਾਂ ਤੇ ਜਿਨ੍ਹਾਂ ਨੂੰ ਬੈਠ ਕੇ ਸਾਧ ਸੰਗਤ ਜੀ ਜਿਵੇਂ ਹਰਿਮੰਦਰ ਸਾਹਿਬ ਚ ਮਹਾਰਾਜ ਬੈਠਦੇ ਸੀ, ਐਂ ਤੱਤੀ ਲੋਹ ਤੇ ਆਨੰਦ ਨਾਲ ਬੈਠੇ ਰਹੇ ਹਨ। ਗਰਮ ਰੇਤਾ ਐਂ ਪਵਾਇਆ ਜਿਵੇਂ ਚੰਨਣ ਬੂਰ ਆਪਦੇ ਉੱਤੇ ਪੈਂਦਾ ਹੁੰਦਾ ਹੈ, ਅਤੇ ਉੱਬਲਦੀ ਦੇਗ ਵਿੱਚ ਐਂ ਬੈਠੇ ਜਿਵੇਂ ਹਰ ਕੀ ਪੌੜੀ 'ਚ ਚੁੱਭੀ ਮਾਰਦੇ ਹੁੰਦੇ ਹਨ। ਕਿਸੇ ਪ੍ਰਕਾਰ ਦਾ ਸੱਚੇ ਪਾਤਸ਼ਾਹ ਨੇ ਭੈ ਨਹੀਂ ਕੀਤਾ, ਕਿਸੇ ਪ੍ਰਕਾਰ ਦੀ ਤਕਲੀਫ ਨਹੀਂ ਮੰਨੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਨੌਵੇਂ ਪਾਤਸ਼ਾਹ ਦੇ ਬਚਨ ਕੀਤੇ ਹੈ। ਸੁਖ ਸਨੇਹ ਅਰ ਭੈ ਨਹੀਂ ਜਾਂ ਕੇ ਕੰਚਨ ਮਾਟੀ ਮਾਨੈ। ਇਸ ਪ੍ਰਕਾਰ ਸ਼ਾਂਤ ਰਸ 'ਚ ਰਹਿ ਕੇ ਸਾਧ ਸੰਗਤ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਅੱਜ ਦੇ ਦਿਨ ਸ਼ਹੀਦੀ ਪਾ ਕੇ ਸਾਨੂੰ ਦੱਸਿਆ ਹੈ, ਗੁਰਸਿੱਖੋ ਕੁਰਬਾਨੀ ਕਰਨ ਦਾ ਮਾਦਾ ਦਿਲ 'ਚ ਪੈਦਾ ਕਰੋ। ਜਿਨ੍ਹਾਂ ਦੇ ਬਜ਼ੁਰਗ ਰਹਿਬਰ ਨਹੀਂ ਕੁਰਬਾਨੀ ਕਰ ਸਕਦੇ, ਉਹਨਾਂ ਦੇ ਮੁਰੀਦ ਵੀ ਨਹੀਂ ਕੁਰਬਾਨੀ ਕਰ ਸਕਦੇ। ਜਿਵੇਂ ਈਸਾ ਜੀ ਨੂੰ ਜਿਸ ਵਕਤ ਸੂਲੀ ਟੰਗਿਆ ਸੀ, ਉਸ ਵਕਤ ਈਸਾ ਨੇ ਕਿਹਾ, ਹੇ ਖੁਦਾ, ਇਹ ਜ਼ਹਿਰ ਦਾ ਪਿਆਲਾ ਮੇਰੀਆਂ ਅੱਖਾਂ ਤੋਂ ਪਾਸੇ ਕਰ ਦੇ, ਮੈਂ ਨਹੀਂ ਸਹਾਰ ਸਕਦਾ। ਇਸੇ ਕਰਕੇ ਈਸਾਈਆਂ 'ਚ ਕੋਈ ਕੁਰਬਾਨੀ ਕਰਨ ਵਾਲਾ ਬੰਦਾ ਨਹੀਂ ਪੈਦਾ ਹੋਇਆ। ਸੋ ਸਿੱਖਾਂ ਦੇ ਅੰਦਰ ਇੰਨਿਆਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀ ਸ਼ਹੀਦੀ ਦਾ ਸਦਕਾ ਸਾਧ ਸੰਗਤ ਜੀ ਭਾਈ ਮਨੀ ਸਿੰਘ ਸਾਹਿਬ ਨੂੰ ਬੰਦ ਬੰਦ ਕਟਾਏ, ਭਾਈ ਤਾਰੂ ਸਿੰਘ ਜੀ ਨੂੰ ਖੋਪੜਾ ਲਹਾ ਕੇ ਬਾਈ ਦਿਨ ਸਮਾਧੀ 'ਚ ਬੈਠੇ ਰਹੇ। ਭਾਈ ਮਤੀ ਦਾਸ ਜੀ ਨੌਵੇਂ ਪਾਤਸ਼ਾਹ ਦੇ ਦੀਵਾਨ ਆਰੇ ਨਾਲ ਆਪਦਾ ਸੀਰ ਚਲਾ ਕੇ ਜਪ ਸਾਹਿਬ ਦਾ ਪਾਠ ਕਰਦੇ ਰਹੇ। ਇਹ ਜਿਹੜੀਆਂ ਕੁਰਬਾਨੀਆਂ ਭਾਈ ਦਿਆਲਾ ਜੀ ਦੇਗੇ ਚ ਉਬਲ ਗਏ। ਇਸ ਪ੍ਰਕਾਰ ਸਾਧ ਸੰਗਤ ਜਿਹੜੀਆਂ ਕੁਰਬਾਨੀਆਂ ਸਿੰਘਾਂ ਦੀਆਂ, ਹਜ਼ਾਰਾਂ ਸਿੰਘਾਂ ਨੂੰ ਕੁਰਬਾਨੀਆਂ ਕਰਕੇ ਹਿੰਦ ਦੀਆਂ ਬੱਚੀਆਂ ਦੇ ਤਾਈਂ ਅਠਾਰਾਂ ਅਠਾਰਾਂ ਹਜ਼ਾਰ, ਬਾਈ ਬਾਈ ਹਜ਼ਾਰ, ਤੀਹ ਤੀਹ ਹਜ਼ਾਰ ਤਿੰਨ ਵਾਰੀ ਛਡਾਈਆਂ ਅਤੇ ਕਿਸੇ ਦੇ ਧਰਮ ਨੂੰ ਨਹੀਂ ਵਿਗਾੜਿਆ, ਸਾਰਿਆਂ ਦੇ ਧਰਮਾਂ ਨੂੰ ਕਾਇਮ ਰੱਖਿਆ। ਆਪਣੇ ਜਸ ਵਿੱਚ ਕਾਇਮ ਰਹਿ ਕੇ ਆਪਣੀਆਂ ਬੱਚੀਆਂ, ਭੈਣਾਂ, ਧੀਆਂ, ਮਾਵਾਂ ਸਮਝ ਕੇ ਉਹਨਾਂ ਦੇ ਘਰੀਂ ਭੇਜੀਆਂ। ਇਹਦੇ ਧਰਮ ਵਿੱਚ ਸਿੰਘ ਪੱਕੇ ਰਹੇ। ਇਸੇ ਕਰਕੇ ਸਾਧ ਸੰਗਤ ਜੀ ਪੈਂਤੀ ਹਜ਼ਾਰ ਸਿੰਘਾਂ ਨੇ ਮੁਗਲੀਆ ਰਾਜ ਖਾਨਦਾਨ ਦੀ ਸਮਾਪਤੀ ਕਰਕੇ ਧਰਮ ਦਾ ਝੰਡਾ ਝੁਲਾ ਦਿੱਤਾ ਸੀ। ਅੱਜ ਅਸੀਂ ਭਾਵੇਂ ਲੱਖਾਂ ਦੀ ਗਿਣਤੀ ਵਿੱਚ ਹਾਂ, ਪਰ ਫੇਰ ਵੀ ਤੂੰ ਮੈਂ ਵਿੱਚ ਪਏ ਹੋਏ, ਫੇਰ ਵੀ ਬੇਚੈਨ ਹੋਏ ਤੁਰੇ ਫਿਰਦੇ ਹਾਂ। ਇਹ ਕਾਰਨ ਹੈ ਸਾਧ ਸੰਗਤ ਜੀ, ਅਸੀਂ ਸਤਿਗੁਰੂ ਮਹਾਰਾਜ ਸਾਹਿਬ ਦੇ ਜਿਸ ਪ੍ਰਕਾਰ ਦੇ ਸਿੱਖ ਪੂਰਨਿਆਂ ਤੇ ਚੱਲਦੇ ਸੀ, ਉਸ ਤਰ੍ਹਾਂ ਦੀ ਕੁਰਬਾਨੀ ਕਰਨ ਵਾਲਾ ਜੇ ਸਾਡਾ ਜੀਵਨ ਹੋਵੇ ਤਾਂ ਇਸ ਪ੍ਰਕਾਰ ਸਾਧ ਸਿੰਘ ਥੋੜ੍ਹਿਆਂ ਸਿੰਘਾਂ ਦੀ ਕੁਰਬਾਨੀ ਦੇ ਨਾਲ ਹੀ ਮੁਲਕ ਦੇ ਅੰਦਰ ਤਬਦੀਲੀ ਆ ਸਕਦੀ ਹੈ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ, ਆਪਦੀ ਸਿੱਖੀ ਬਖਸ਼ਣ, ਆਪਦਾ ਸਿਦਕ ਬਖਸ਼ਣ। ਅਸੀਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਹੀਦੀ ਗੁਰਪੁਰਬ ਮਨਾਉਂਦੇ ਹੋਏ ਸਤਿਗੁਰਾਂ ਦੀ ਸਿੱਖੀ ਨੂੰ ਕਮਾਉਣ ਵਾਲੇ, ਜੀਵਨ ਵਾਲੇ ਹੋਈਏ। ਆਪੋ ਵਿੱਚ ਹੀ ਨਿੰਦਿਆ ਨਾ ਕਰੀਏ, ਆਪੋ ਵਿੱਚ ਹੀ ਬੁਰਾ ਭਲਾ ਨਾ ਕਹੀਏ, ਆਪੋ ਵਿੱਚ ਹੀ ਸੀਟਾਂ ਵਾਸਤੇ ਨਾ ਲੜੀਏ, ਆਪੋ ਵਿੱਚ ਹੀ ਵਜ਼ੀਰੀਆਂ ਵਾਸਤੇ ਆਪੋ ਵਿੱਚ ਹੀ ਖੂਨ ਖਰਾਬੇ ਕਰਕੇ ਕਈ ਦਲ ਨਾ ਬਣਾਈਏ, ਆਪੋ ਵਿੱਚ ਹੀ ਇਸ ਪ੍ਰਕਾਰ ਹਉਮੈ ਵਿੱਚ ਪੈ ਕੇ ਆਪਣੇ ਆਪ ਖੁਆਰ ਨਾ ਹੋਈਏ। ਗੁਰੂ ਸਾਹਿਬ ਕਿਰਪਾ ਕਰਨ, ਪੰਥ ਦੇ ਅੰਦਰ ਏਕਤਾ ਬਖਸ਼ਣ। ਇਹ ਸਤਿਗੁਰੂ ਅਰਜਨ ਦੇਵ ਦੇ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਦੇ ਅੱਗੇ ਅਰਦਾਸ ਹੈ ਕਿ ਮਹਾਰਾਜ ਪੰਥ ਦੇ ਅੰਦਰ ਚੜ੍ਹਦੀਆਂ ਕਲਾ ਲਿਆਉਣ। ਸੱਚੇ ਪਾਤਸ਼ਾਹ ਪੰਥ ਨੂੰ ਜਥੇਬੰਦ ਕਰਕੇ ਫੁੱਟ ਗਵਾ ਕੇ ਸਦਾ ਮੁਲਕ ਦੀ ਸੇਵਾ ਕਰਨ ਦੀ ਸੇਵਾ ਜੋ ਗੁਰੂ ਸਾਹਿਬ ਜੀ ਨੇ ਆਪ ਕੀਤੀ ਹੈ, ਉਹਦੇ ਸਾਹਿਬਜ਼ਾਦੇ ਵਾਰ ਕੇ ਉਸ ਤਰ੍ਹਾਂ ਦੀ ਕੁਰਬਾਨੀ ਕਰਨ ਵਾਲਾ ਖਾਲਸਾ ਫੇਰ ਜਾਗੇ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ। ਅਰਦਾਸ ਸੱਚੇ ਪਾਤਸ਼ਾਹ ਦੇ ਆ ਸ਼ਹੀਦੀ ਗੁਰਪੁਰਬ ਨੂੰ ਸੰਗਤਾਂ ਮਨਾਉਂਦਿਆਂ ਹੋਇਆਂ ਅੱਗੇ ਇਹ ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਮਹਾਰਾਜ ਆਪਦਾ ਸ਼ਹੀਦੀ ਗੁਰਪੁਰਬ ਸੰਗਤਾਂ ਨੂੰ ਮਨਾਉਂਦਿਆਂ ਹੋਇਆਂ ਸਾਰੀਆਂ ਸੰਗਤਾਂ ਅੰਦਰ ਏਕਤਾ ਤੇ ਪਿਆਰ ਬਖਸ਼ਣ। ਆਪਦੀ ਸ਼ਹੀਦੀ ਤੋਂ ਇਹ ਕੁਰਬਾਨੀ ਦਾ ਗੁਰਸਿੱਖਾਂ ਦੇ ਅੰਦਰ ਜੀਵਨ ਬਣਾਉਣ ਦੀ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ।